ਪੰਜਾਬ ਸਮੇਤ ਸਮੁੱਚੇ ਮਾਲਵੇ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ। ਇਸੇ ਬਰਸਾਤ ਦੇ ਚੱਲਦਿਆਂ ਸੂਲਰ ਘਰਾਟ ਤੋਂ ਲਹਿਰਾ ਗਾਗਾ ਨੂੰ ਜੋੜਨ ਵਾਲੀ ਜੋ ਨਹਿਰ ਦੇ ਕਿਨਾਰੇ ਦੇ ਉੱਪਰ ਸੜਕ ਬਣਾਈ ਗਈ ਹੈਗੀ, ਉਸ ਸੜਕ ਤੇ ਜਿਹੜਾ ਦਰਖਤਾਂ ਕਾਰਨ ਕਾਫੀ ਨੁਕਸਾਨ ਦਿਖਾਈ ਦੇ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ, ਬਹੁਤ ਸਾਰੇ ਦਰਖਤ ਡਿੱਗ ਚੁੱਕੇ ਨੇ। ਕਿਸਾਨ ਆਪੋ ਆਪਣੇ ਵਹੀਕਲਾਂ ਨਾਲ ਦਰਖਤਾਂ ਨੂੰ ਹਟਾ ਰਹੇ ਨੇ, ਜਿੱਥੇ ਇਹਨਾਂ ਦਰਖਤਾਂ ਦੇ ਡਿੱਗਣ ਨਾਲ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਨੇ ਜਿਹੜੀਆਂ ਉਹ ਪੇਸ਼ ਆ ਰਹੀਆਂ ਨੇ, ਉੱਥੇ ਦੂਜੇ ਪਾਸੇ ਨਹਿਰ ਦਾ ਵੀ ਜਿਹੜਾ ਟੁੱਟਣ ਦਾ ਖਦਸ਼ਾ ਹੈਗਾ ਉਹ ਜਤਾਇਆ ਜਾ ਰਿਹਾ ਹੈ, ਕਿਉਂਕਿ ਨਹਿਰ ਆਪਣੇ ਪੂਰੇ ਜੋਬਨ ਦੇ ਉੱਪਰ ਨੱਕੋ ਨੱਕ ਭਰ ਕੇ ਚੱਲ ਰਹੀ ਹੈ। ਅਜਿਹੀ ਬਰਸਾਤ ਦੇ ਵਿੱਚ ਖਾਸ ਕਰਕੇ ਜਿਹੜੇ ਨੱਕੇ ਮੋਗੇ ਆਦਿ ਹੁੰਦੇ ਨੇ, ਉਹ ਕਿਸਾਨ ਵੀਰ ਬੰਦ ਕਰ ਦਿੰਦੇ ਨੇ, ਕਿਉਂਕਿ ਪਾਣੀ ਦੀ ਖੇਤਾਂ ਲਈ ਲੋੜ ਨਹੀਂ ਹੁੰਦੀ। ਬਰਸਾਤ ਬੀਤੀ ਰਾਤ ਤੋਂ ਭਾਰੀ ਬਰਸਾਤ ਇਸ ਇਲਾਕੇ ਵਿੱਚ ਦਰਜ ਕੀਤੀ ਜਾ ਰਹੀ ਹੈ। ਸੋ ਇਸ ਦੇ ਚੱਲਦਿਆਂ ਤੁਸੀਂ ਤਸਵੀਰਾਂ ਦੇਖੋ ਕੈਮਰੇ ਦੀ ਅੱਖ ਨਾਲ, ਬਹੁਤ ਸਾਰੇ ਦਰਖਤ ਜਿਹੜੇ ਨਹਿਰ ਦੇ ਵਿੱਚ ਡਿੱਗੇ ਹੋਏ ਤੁਹਾਨੂੰ ਦਿਖਾਈ ਦੇਣਗੇ। ਤੁਸੀਂ ਵੀ ਜੇਕਰ ਇਸ ਰੋਡ ਤੇ ਆਉਣ ਦਾ ਟਰਾਈ ਕਰ ਰਹੇ ਹੋ ਤਾਂ ਬਦਲਵੇਂ ਰੂਟ ਤੇ ਤੁਸੀਂ ਆਪਣਾ ਪ੍ਰਬੰਧ ਕਰਕੇ ਆ ਸਕਦੇ ਹੋ, ਕਿਉਂਕਿ ਇਹ ਰੋਡ ਬਿਲਕੁਲ ਹੀ ਬੰਦ ਇੱਕ ਤਰ੍ਹਾਂ ਨਾਲ ਹੋ ਚੁੱਕਿਆ ਹੈਗਾ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਇਸ ਰੋਡ ਨੂੰ ਜਿੱਥੇ ਖੋਲ੍ਹਿਆ ਜਾਵੇ ਤੇ ਉੱਥੇ ਨਹਿਰ ਦੀ ਵੀ ਗੌਰ ਕੀਤੀ ਜਾਵੇ, ਜੋ ਦਰਖਤ ਡਿੱਗੇ ਹੋਏ ਨੇ, ਤਾਂ ਕਿ ਉਹਨਾਂ ਦੀ ਕਟਾਈ ਛਟਾਈ ਹੋ ਸਕੇ, ਕਿਉਂਕਿ ਨਹਿਰ ਜੇਕਰ ਟੁੱਟ ਗਈ ਤਾਂ ਕਾਫੀ ਜਿਹੜਾ ਨੁਕਸਾਨ ਹੈ ਇਸ ਇਲਾਕੇ ਨੂੰ ਹੋ ਸਕਦਾ। ਧੰਨਵਾਦ ਜੀ।